ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਪੰਜਾਬ ਦੇ ਵਿੱਚ ਵੋਟਾਂ ਪੈ ਰਹੀਆਂ ਨੇ ਤੇ ਮੈਂ ਆਪਣੇ ਵੋਟ ਦੇ ਅਧਿਕਾਰ ਦਾ ਇਸਤੇਮਾਲ ਕੀਤਾ ਪਰਿਵਾਰ ਸਮੇਤ। ਤੇ ਮੈਂ ਸਾਰੇ ਪੰਜਾਬ ਦੇ, ਖਾਸ ਤੌਰ ਤੇ ਪਿੰਡਾਂ ਦੇ, ਕਿਉਂਕਿ ਵੋਟਾਂ ਜ਼ਿਆਦਾਤਰ ਪੇਂਡੂ ਏਰੀਆ 'ਚ ਪੈ ਰਹੀਆਂ ਨੇ, ਮੈਂ ਸੂਝਵਾਨ ਲੋਕਾਂ ਨੂੰ, ਮਾਵਾਂ ਭੈਣਾਂ ਨੂੰ, ਨੌਜਵਾਨਾਂ ਨੂੰ, ਬਜ਼ੁਰਗਾਂ ਨੂੰ ਬੇਨਤੀ ਕਰੂੰਗਾ ਕਿ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਆਪਣੇ ਆਪਣੇ ਸੰਬੰਧਿਤ ਪੋਲਿੰਗ ਸਟੇਸ਼ਨਾਂ ਤੇ, ਪੋਲਿੰਗ ਬੂਥ ਤੇ ਜਾ ਕੇ ਆਪਣੇ ਇਸ ਵੋਟ ਦੇ ਅਧਿਕਾਰ ਦਾ ਇਸਤੇਮਾਲ ਕਰੋ। ਬੜੀਆਂ ਕੁਰਬਾਨੀਆਂ ਦੇ ਨਾਲ ਇਹ ਅਧਿਕਾਰ ਮਿਲਿਆ। ਸੋ ਜਿਹੜਾ ਵੀ ਉਮੀਦਵਾਰ ਤੁਹਾਨੂੰ ਚੰਗਾ ਲੱਗਦਾ ਹੈ, ਕਿਉਂਕਿ ਇਹ ਵੋਟਾਂ ਲੋਕਲ ਮੁੱਦਿਆਂ ਤੇ ਲੜੀਆਂ ਜਾਂਦੀਆਂ, ਗਲੀਆਂ, ਨਾਲੀਆਂ, ਪਿੰਡਾਂ ਦੀ ਤਰੱਕੀ, ਗਰਾਊਂਡ, ਟੋਭੇ, ਸੜਕਾਂ। ਸੋ ਇਸ ਕਰਕੇ ਉਮੀਦਵਾਰਾਂ ਨੂੰ ਵੀ ਲਗਭਗ ਜਾਣਦੇ ਹੀ ਹੁੰਦੇ ਆ ਸਾਰੇ ਇੱਕ ਦੂਜੇ ਨੂੰ, ਹਰ ਰੋਜ਼ ਇੱਕ ਦੂਜੇ ਦੇ ਮੱਥੇ ਲੱਗਦੇ ਆ, ਖੁਸ਼ੀਆਂ ਗਮੀਆਂ ਦੇ ਫੰਕਸ਼ਨਾਂ 'ਚ ਇਕੱਠੇ ਹੁੰਦੇ ਆ। ਸੋ ਜਿਹੜਾ ਵੀ ਤੁਹਾਨੂੰ ਚੰਗਾ ਲੱਗਦਾ ਹੈ ਉਮੀਦਵਾਰ, ਉਹਨੂੰ ਵੋਟਾਂ ਪਾਓ, ਆਪਣੇ ਪਿੰਡਾਂ ਦੀ ਤਰੱਕੀ ਦੇ ਜਿਹੜੇ ਰਾਹ ਪੱਧਰੇ ਕਰੋ, ਤੇ ਤਾਂ ਕਿ ਲੋਕਤੰਤਰ ਦੀ ਜਿਹੜੀ ਨੀਂਹ ਹੈ, ਇਹ ਨੀਹਾਂ ਵਾਲੀਆਂ ਵੋਟਾਂ ਨੇ, ਤੋ ਨੀਹਾਂ ਵਾਲੀਆਂ ਇੱਟਾਂ ਹੋ ਗਈਆਂ, ਨੀਹਾਂ ਵਾਲੀਆਂ ਵੋਟਾਂ ਹੋ ਗਈਆਂ। ਇਹ ਆਪਾਂ ਬਿਲਕੁਲ ਚਾਹੁੰਦੇ ਹਾਂ ਕਿ ਉਹ ਕੁਆਲਿਟੀ ਦੀਆਂ ਹੋਣ, ਸਟੈਂਡਰਡ ਦੀਆਂ ਹੋਣ। ਸੋ ਆ ਕੇ ਵੋਟ ਦਾ ਇਸਤੇਮਾਲ ਜ਼ਰੂਰ ਕਰੋ ਜੀ।
ਸਰ, ਵਿਰੋਧੀ ਪਾਰਟੀ ਕਹਿੰਦੇ ਨੇ ਵੀ ਪ੍ਰਸ਼ਾਸਨ ਦਾ ਦੁਰਉਪਯੋਗ ਕੀਤਾ ਗਿਆ, ਜਿਸ ਤਰ੍ਹਾਂ ਪਹਿਲਾਂ ਦੇਖਣ ਨੂੰ ਐਪੀਸੋਡ ਮਿਲਿਆ ਸਾਰੇ।
ਇੰਨੇ ਕੈਮਰੇ ਖੜੇ ਨੇ ਜੀ, ਆ ਪ੍ਰਸ਼ਾਸਨ ਖੜਾ ਜੀ, ਕਿੱਥੇ ਦੁਰਉਪਯੋਗ ਕੀਤਾ? ਇਹ ਹਾਰ ਮੰਨਣ ਵਾਲੀ ਗੱਲ ਹੈ ਜੀ। ਉਹਨਾਂ ਨੇ ਤਾਂ ਬਸ ਐਵੇਂ ਰੋਂਡ ਪਾਉਣੀ ਹੈ। ਉਹ ਤਾਂ 4-5 ਦਿਨ ਪਹਿਲਾਂ ਹੀ ਕਹਿਣ ਲੱਗ ਗਏ ਸੀ ਐਂ ਹੋ ਗਿਆ ਜੀ, ਐਂ ਹੋ ਗਿਆ ਜੀ। ਦੇਖੋ, 2400 ਤੋਂ ਵੱਧ ਕਾਂਗਰਸ ਦੇ ਕੈਂਡੀਡੇਟ ਖੜੇ ਨੇ, ਲਗਭਗ ਅਕਾਲੀ ਦਲ ਦੇ ਵੀ 2000 1800 ਦੇ ਨੇੜੇ ਤੇੜੇ ਉਹਨਾਂ ਦੇ ਕੰਮ, ਇਕੱਲੀ ਬਲਾਕ ਸੰਮਤੀ ਦੀ ਗੱਲ ਕਰ ਰਿਹਾ ਮੈਂ, ਤੇ ਜ਼ਿਲ੍ਹਾ ਪ੍ਰੀਸ਼ਦ 'ਚ ਖੜੇ ਨੇ, ਉਹ ਵੀ ਤਾਂ ਖੜੇ ਹੀ ਨੇ, ਕਾਗਜ਼ ਉਹਨਾਂ ਦੇ ਵੀ ਐਕਸੈਪਟ ਹੋਏ ਨੇ, ਕਿੱਥੇ ਦੁਰਉਪਯੋਗ ਹੋ ਗਿਆ? ਇਹ ਸਿਰਫ ਇੱਕ ਕਹਿਣਾ ਹੁੰਦਾ, ਬਿਆਨ ਦੇ ਕੇ ਆਪਣੀ ਹਾਰ ਨੂੰ ਉਹ ਕਿਤੇ ਕਿਸੇ ਹੋਰ ਪਾਸੇ ਡਾਈਵਰਟ ਕਰਦੇ ਆ। ਸੋ ਜਦੋਂ ਹੁਣ ਤੁਸੀਂ ਗੈਂਗਸਟਰਾਂ ਦੀ ਪੁਸ਼ਤ ਪਨਾਹੀ ਕਰੋਗੇ, ਜਦੋਂ ਤੁਸੀਂ ਪਿਸਤੌਲਾਂ ਤੇ ਨੋਕ ਤੇ ਵੋਟਾਂ ਮੰਗੋਗੇ, ਫਿਰ ਤਾਂ ਜਿਹੜਾ ਪ੍ਰਸ਼ਾਸਨ ਨੂੰ ਕੁਛ ਤਾਂ ਕਰਨਾ ਹੀ ਪਊਗਾ ਨਾ। ਫਿਰ ਇਹ ਥੋੜ੍ਹੀ ਹੈ ਕਿ ਤੁਸੀਂ ਮਤਲਬ ਗੈਂਗਸਟਰਾਂ ਦੇ ਰਿਸ਼ਤੇਦਾਰਾਂ ਨੂੰ ਟਿਕਟਾਂ ਦੇ ਕੇ ਉਹ ਤੋਂ ਬਾਅਦ ਕਹੋ ਕਿ ਔਰ ਲੋਕਾਂ ਨੂੰ ਫੋਨ ਕਰਕੇ ਧਮਕਾਓ ਤੇ ਉਹ ਤੋਂ ਬਾਅਦ ਕਹੋ ਕਿ ਅਮਨ ਸ਼ਾਂਤੀ ਨਹੀਂ ਹੈਗੀ ਜੀ, ਆਹ ਨਹੀਂ ਹੈਗਾ ਜੀ, ਉਹ ਨਹੀਂ। ਸੋ ਇਹ ਸਾਰੇ ਇਹਨਾਂ ਦੇ ਬਹਾਨੇਬਾਜ਼ੀ ਹੈ। ਸੋ ਮੈਂ ਲੋਕਾਂ ਨੂੰ ਬੇਨਤੀ ਕਰਦਾ ਕਿ ਬਿਲਕੁਲ ਸ਼ਾਂਤੀ ਨਾਲ ਵੋਟਾਂ ਚੱਲ ਰਹੀਆਂ ਪੰਜਾਬ 'ਚ। ਮੇਰੇ ਕੋਲੇ ਹਰ ਮਿੰਟ ਮਿੰਟ ਦੀ ਅਪਡੇਟ ਆ ਰਹੀ ਹੈ, DGP ਸਾਹਿਬ ਵੱਲੋਂ ਵੀ, ਇਲੈਕਸ਼ਨ ਕਮਿਸ਼ਨ ਵੱਲੋਂ ਵੀ ਮੈਂ ਪੁੱਛ ਰਿਹਾ, ਤੇ ਬਿਲਕੁਲ ਸਹੀ ਸਲਾਮਤ ਚੱਲ ਰਿਹਾ। ਔਰ ਹਜੇ 4 ਵਜੇ ਤੱਕ ਵੋਟਾਂ ਨੇ, 4 ਵਜੇ ਤੱਕ ਜਿਹੜੇ ਲਾਈਨ 'ਚ ਲੱਗ ਗਏ ਉਹਨਾਂ ਦੀਆਂ ਵੋਟਾਂ ਪੈਣਗੀਆਂ। ਇਹ ਨਾ ਸਮਝਿਆ ਜਾਵੇ ਕਿ 4 ਵਜੇ ਤੋਂ ਬਾਅਦ ਵੋਟਾਂ ਹੀ ਪੈਣੀਆਂ ਬੰਦ ਹੋ ਜਾਣਗੀਆਂ। ਜਿਹੜੇ ਲਾਈਨ 'ਚ ਲੱਗ ਗਏ ਬੂਥ ਦੀ 'ਚ, ਸਟੇਸ਼ਨ 'ਤੇ, ਪੋਲਿੰਗ ਸਟੇਸ਼ਨ 'ਤੇ ਪਹੁੰਚ ਕੇ, ਉਹਨਾਂ ਦੀਆਂ ਵੋਟਾਂ ਪੈਣਗੀਆਂ। ਜੇ ਕੋਈ ਇੱਧਰ ਉੱਧਰ ਜਾਂ ਕੋਈ ਆਪਣੇ ਕੰਮਾਂ ਕਾਰਾਂ 'ਤੇ ਗਏ ਹੋਏ ਨੇ, 4 ਵਜੇ ਤੋਂ ਪਹਿਲਾਂ ਆ ਕੇ ਜੇ ਲਾਈਨ 'ਚ ਲੱਗ ਜਾਣਗੇ ਤਾਂ ਉਹਨਾਂ ਦੀਆਂ ਵੋਟਾਂ ਦੇ।
ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀ ਵੋਟਾਂ ਨੂੰ ਕਿੰਨੀ ਕੁ ਅਹਿਮੀਅਤ ਸਮਝਦੇ ਨੇ, ਕਿਉਂਕਿ ਸਰਪੰਚੀ ਨੂੰ ਵੱਧ ਅਹਿਮੀਅਤ ਦਿੱਤੀ ਜਾਂਦੀ ਜੀ?
ਨਹੀਂ, ਦੇਖੋ, ਇਹ ਵੀ ਇੱਕ ਪੜਾਅ ਹੈ ਲੋਕਤੰਤਰ ਦਾ, ਇਹ ਵੀ ਇੱਕ ਲੇਅਰ ਹੈ। ਸਰਪੰਚੀ ਤੋਂ ਉੱਪਰ ਇਹ ਹੋ ਜਾਂਦੀ ਹੈ ਅਤੇ ਬੜੀਆਂ ਗਰਾਂਟਾਂ, ਬੜੇ ਪਿੰਡਾਂ ਦੇ ਜਿਹੜੇ ਸੁਧਾਰ ਦੇ ਕੰਮ ਜਿਹੜੇ ਨੇ ਉਹ ਜ਼ਿਲ੍ਹਾ ਪ੍ਰੀਸ਼ਦ 'ਚੋਂ ਆਉਂਦੇ ਨੇ ਜਾਂ ਬਲਾਕ ਸੰਮਤੀ 'ਚੋਂ ਆਉਂਦੇ ਨੇ। ਅਤੇ ਖਾਸ ਤੌਰ 'ਤੇ ਨੌਜਵਾਨ ਜਾਂ ਜਿਹੜੇ ਖੜ੍ਹੇ ਨੇ ਵੋਟਾਂ 'ਚ, ਉਹਨਾਂ ਲਈ ਇੱਕ ਪੋਲੀਟੀਕਲ ਕਰੀਅਰ ਆਪਦੇ ਜੇ ਬਣਾਉਣੇ ਨੇ ਉਹਨਾਂ ਨੇ, ਤਾਂ ਇਹ ਵੋਟਾਂ ਬਹੁਤ ਵੱਡਾ ਇੱਕ ਪੌੜੀ ਦਾ ਕੰਮ ਕਰਦੀਆਂ ਨੇ। ਅੱਗੇ ਜਾ ਕੇ ਉਹ ਉਸ ਤੋਂ ਅਗਲੀ ਸਟੇਜ 'ਤੇ ਜਾਣਗੇ, ਹੈ ਨਾ? ਸੋ ਇਹ ਸਮਝ ਲਓ ਵੀ ਰਾਜਨੀਤਿਕ ਸਾਡੇ ਢਾਂਚੇ ਲਈ ਵੀ ਜਿਹੜਾ, ਜਿਵੇਂ ਆਪਾਂ ਕਹਿੰਦੇ ਹਾਂ ਕਿ ਜਿਹੜੇ ਕਾਲਜ ਨੇ ਉਹਨਾਂ ਦੇ ਬੱਚੇ ਜਿਹੜੇ ਨੇ ਉਹ ਸਕੂਲਾਂ 'ਚੋਂ ਆਉਂਦੇ ਨੇ, ਯੂਨੀਵਰਸਿਟੀਆਂ ਦੇ ਬੱਚੇ ਕਾਲਜਾਂ 'ਚੋਂ ਆਉਂਦੇ ਨੇ। ਸੋ ਇਸ ਕਰਕੇ ਇਹ ਇੱਕ ਅਗਲੀ ਪੀੜ੍ਹੀ ਜਿਹੜੀ ਰਾਜਨੀਤੀ ਵਾਲੀ ਹੈ, ਉਹਦੇ ਵਾਸਤੇ ਵੀ ਇੱਕ ਵਧੀਆ ਮੌਕਾ ਹੈ ਕਿ ਚੰਗੇ ਯੰਗ ਮੁੰਡੇ ਸਿਆਣੇ ਪੜ੍ਹੇ ਲਿਖੇ ਆਉਣ।
ਸਰ, ਪੰਜਾਬ ਦੇ ਪਾਣੀ ਵਿੱਚ ਪੰਜਾਬ ਦੇ ਪਾਣੀ ਵਿੱਚ ਯੂਰੇਨੀਅਮ ਸਭ ਤੋਂ ਵੱਧ ਪਾਇਆ ਗਿਆ ਹੈ।
ਇਹ ਤਾਂ ਬਹੁਤ ਚਿਰ ਪਹਿਲਾਂ ਤੋਂ ਅਸੀਂ, ਮੈਂ ਤਾਂ ਜਦੋਂ ਕਲਾਕਾਰ ਵੀ ਨਹੀਂ ਸੀਗਾ, ਮਤਲਬ ਮੈਂ ਰਾਜਨੀਤੀ 'ਚ ਨਹੀਂ ਸੀਗਾ, ਕਲਾਕਾਰ ਤੌਰ 'ਤੇ ਮੈਂ ਫਾਜ਼ਿਲਕਾ ਦੇ ਪਿੰਡਾਂ ਜਾਂਦਾ ਸੀਗਾ। ਅਸੀਂ ਇਹਦੇ ਬਾਰੇ ਮਾਮਲਾ ਉਠਾ ਰਹੇ ਹਾਂ ਜਲ ਸ਼ਕਤੀ ਮੰਤਰੀ ਕੋਲੇ। ਪਹਿਲਾਂ ਸ਼ੇਖਾਵਤ ਸਾਹਿਬ ਸੀ, ਹੁਣ ਹੋਰ ਮੇਰੇ ਖਿਆਲ 'ਚ CR Patil ਹੈ। ਅਤੇ ਪਾਣੀਆਂ ਦੇ ਮੁੱਦੇ 'ਤੇ ਤਾਂ ਪੰਜਾਬ ਪਹਿਲਾਂ ਹੀ, ਮੈਂ ਤਾਂ ਇਹ ਗੱਲ ਨਾਰਥ ਜ਼ੋਨ ਕੌਂਸਲ 'ਚ ਕਹਿ ਕੇ ਆਇਆ ਕਿ ਨਾ ਸਾਡਾ ਥੱਲੇ ਵਾਲਾ ਪਾਣੀ ਜਿਹੜਾ ਉਹ ਪੀਣ ਯੋਗ ਰਿਹਾ, ਨਾ ਸਾਡਾ ਉੱਪਰ ਵਾਲਾ ਦਰਿਆਵਾਂ ਦਾ ਪਾਣੀ, ਉਹ ਵੀ ਕਾਲੇ ਰੰਗ ਦਾ ਜਿਹੜਾ ਹੋ ਗਿਆ, ਅਤੇ ਉਹਦੇ ਵਾਸਤੇ ਸਾਨੂੰ ਬੁੱਢਾ ਨਾਲਾ ਜਾਂ ਹੋਰ ਕੋਈ ਫੰਡ ਨਹੀਂ ਦਿੰਦਾ। ਆ ਕੇ ਦੇਖ ਜਾਂਦੇ ਆ ਸੈਂਟਰ ਵਾਲੇ, ਦੇਖ ਕੇ ਚਲੇ ਜਾਂਦੇ ਆ। ਸੋ ਅਸੀਂ ਤਾਂ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਦੇ ਵਚਨ ਨੂੰ ਜਿਹੜਾ ਪੂਰਾ ਕਰਨ ਦੇ ਵਚਨਬੱਧ ਹਾਂ ਖੁਦ।
ਸਰ, ਪਨੀਰ ਦੇ ਵਿੱਚ ਵੀ 50% ਦੇ ਨੀਅਰ ਅਬਾਊਟ ਅਡਲਟਰੇਸ਼ਨ ਆਈ ਹੈ, ਮਤਲਬ ਸੈਂਪਲਸ ਫੇਲ ਕੀਤੇ ਹੋਏ।
ਇਹ ਇਕੱਲੇ ਪੰਜਾਬ ਦਾ ਨਹੀਂ ਜੀ, ਤੁਸੀਂ ਯੂਪੀ ਵਾਲੇ ਪਾਸੇ ਜਾ ਕੇ ਖੂਨ ਵੀ ਨਕਲੀ ਹੈ, ਖੂਨ ਬਲੱਡ ਬੈਂਕ 'ਚ ਖੂਨ ਨਕਲੀ ਹੈ।
ਨਹੀਂ, ਮਤਲਬ ਪੰਜਾਬ ਨੂੰ ਬੰਨਿਆ ਜਾਵੇ।
ਸੋ ਇਸ ਕਰਕੇ ਇਹ ਆਪਾਂ ਨੂੰ ਥੋੜ੍ਹਾ ਜਿਹਾ ਸੋਸ਼ਲੀ ਇਹ ਵੀ ਸੋਚਣਾ ਪਊਗਾ ਕਿ ਜਿਹੜੇ ਪਨੀਰ ਨਕਲੀ, ਖੋਆ ਨਕਲੀ ਜਾਂ ਫਿਰ ਖੂਨ ਨਕਲੀ ਜਾਂ ਕੋਈ ਮਿਰਚਾਂ 'ਚ ਜਿਹੜਾ ਇੱਟਾਂ ਦਾ ਸ਼ੋਰਾ, ਫਲਾਨੇ 'ਚ ਆਹ ਆਹ ਮਿਕਸ ਕਰਦੇ ਆ, ਕਿਤੇ ਨਾ ਕਿਤੇ ਜਾ ਕੇ ਫਿਰ ਤੁਹਾਡੇ ਘਰੇ ਵੀ ਆਊਗਾ ਉਹ। ਸੋ ਇਸ ਕਰਕੇ ਇਕੱਲਾ ਪੈਸੇ ਕਮਾਉਣਾ ਹੀ ਇੱਥੇ ਮਕਸਦ ਨਹੀਂ ਹੋਣਾ ਚਾਹੀਦਾ ਜਾਂ ਪ੍ਰੋਫਿਟ ਲੈਣਾ ਹੀ ਮਕਸਦ ਨਹੀਂ ਹੋਣਾ ਚਾਹੀਦਾ। ਜੇ ਤੁਸੀਂ ਜਿਹੜੇ ਮੁਹੱਲੇ 'ਚ ਰਹਿੰਦੇ ਹੋ ਜਾਂ ਜਿਹੜੇ ਪਿੰਡ 'ਚ ਰਹਿੰਦੇ ਹੋ, ਉਹਦੇ ਆਲੇ ਦੁਆਲੇ ਗੁਆਂਢ ਦੀ ਵੀ ਖੈਰ ਮਨਾਓ। ਲੱਗੀ ਜੇ ਤੇਰੇ ਕਲੇਜੇ ਅਜੇ ਛੁਰੀ ਨਹੀਂ ਹੈ, ਇਹ ਨਾ ਸਮਝੀ ਕਿ ਸ਼ਹਿਰ ਦੀ ਹਾਲਤ ਬੁਰੀ ਨਹੀਂ ਹੈ। ਸੋ ਜੇ ਆਲਾ ਦੁਆਲਾ ਸਾਰਾ ਸਾਫ਼ ਰਹੂਗਾ ਸ਼ੁੱਧ ਖਾਣਗੇ ਲੋਕ, ਸਮਾਜ ਤਰੱਕੀ ਕਰੂਗਾ, ਤਾਂ ਹੀ ਉਹਨਾਂ ਦਾ ਘਰ ਵੀ ਤਾਂ ਸਮਾਜ ਦੇ ਵਿੱਚ ਹੀ ਹੈ।
ਸਰ ਸਾਬਕਾ
ਮਾਨ ਸਾਹਿਬ, ਸੰਗਰੂਰ ਜ਼ਿਲ੍ਹਾ ਸਾਫ ਸਫਾਈ ਵੱਲੋਂ ਪਛੜ ਰਿਹਾ ਤੁਹਾਡੇ, ਤੁਸੀਂ ਵੀ ਲੰਘ ਕੇ ਆਏ ਹੋ, ਬਦਬੂ ਮਾਰਦੀ ਹੈ ਇੱਥੇ ਤੁਹਾਡੇ ਸਕੂਲ ਦੇ ਨਾਲ।
ਵੋਟ ਪਰਸੈਂਟੇਜ ਘਟੀ ਹੈ ਜੀ, ਕਿਵੇਂ ਦੇਖਦੇ ਹੋ?
ਕਿੱਦਾਂ ਦੇ ਹਾਲਾਤ ਬਣੇ ਆ? ਇਸੇ ਤਰ੍ਹਾਂ ਸਾਰਾ ਸੰਗਰੂਰ ਆ, ਉਹਨੂੰ ਕਿਵੇਂ ਦੇਖਦੇ ਹੋ? ਤੁਹਾਡਾ ਆਪਦਾ ਜ਼ਿਲ੍ਹਾ ਹੈ।
ਕੋਈ ਗੱਲ ਨਹੀਂ ਜੀ, ਮੇਰਾ ਸਾਰਾ ਪੰਜਾਬ ਹੈ ਜੀ, ਇਕੱਲਾ ਆਪਦਾ ਜ਼ਿਲ੍ਹਾ ਕਿਉਂ ਜੀ? ਸਾਰਾ ਪੰਜਾਬ ਮੇਰੇ ਕੋਲ ਹੈ ਜੀ।
ਸਰ
ਸਾਫ ਸਫਾਈ ਦੀ ਗੱਲ ਕੀਤੀ, ਆਲਾ ਦੁਆਲਾ ਸਾਫ ਹੋਣਾ, ਬੱਚੇ ਪੜ੍ਹਦੇ ਆ।
ਸਾਰੇ ਪੰਜਾਬ ਨਹੀਂ ਜੀ, ਸਾਫ਼ ਸਫਾਈ ਸਾਰੇ ਪੰਜਾਬ 'ਚ ਚਾਹੀਦੀ ਹੈ ਜੀ। ਮੈਂ ਪੰਜਾਬ ਦੇ ਲੋਕਾਂ ਨੇ ਮੁੱਖ ਮੰਤਰੀ ਤੌਰ ਤੇ ਵਿਚਰ ਰਿਹਾ, ਮੇਰੇ ਲਈ ਇਕੱਲਾ ਕੋਈ ਪਿੰਡ ਮੇਰਾ ਜਾਂ ਮੇਰਾ ਕੋਈ ਜ਼ਿਲ੍ਹਾ ਨਹੀਂ, ਮੈਂ ਸਾਰੇ ਪੰਜਾਬ ਦੇ ਲੋਕਾਂ ਨੇ ਮੈਨੂੰ ਜਿਹੜਾ ਉਹ ਫਤਵਾ ਦਿੱਤਾ ਅਤੇ ਮੇਰਾ ਫਰਜ਼ ਸਾਰੇ ਪੰਜਾਬ ਨੂੰ ਸਾਫ਼ ਸੁਥਰਾ ਰੱਖਣਾ ਜਾਂ ਲੋਕਾਂ ਦੀਆਂ ਸਮੱਸਿਆਵਾਂ ਸੁਣਨਾ, ਹੱਲ ਕਰਨਾ।
ਸਾਬਕਾ CM
ਨੌਕਰੀਆਂ ਦੇ ਰਹੇ ਹਾਂ, ਸੜਕਾਂ ਬਹੁਤ ਸ਼ਾਨਦਾਰ ਬਣ ਰਹੀਆਂ ਨੇ, ਹਸਪਤਾਲ ਅਪਡੇਟ ਹੋ ਰਹੇ ਨੇ ਔਰ ਲੇਟੈਸਟ ਮਸ਼ੀਨਾਂ ਹਸਪਤਾਲਾਂ 'ਚ ਆ ਰਹੀਆਂ ਨੇ, ਸਕੂਲ ਜਿਹੜੇ ਨੇ ਉਹਨਾਂ ਦੇ ਰਿਜ਼ਲਟ ਅੱਛੇ ਆ ਰਹੇ ਨੇ, ਟੀਚਰਾਂ ਨੂੰ ਟ੍ਰੇਨਿੰਗ ਦਿੱਤੀ ਜਾ ਰਹੀ ਹੈ, ਠੀਕ ਹੈ ਨਾ। ਸੋ ਅਸੀਂ ਆਪਣੇ ਵੱਲੋਂ ਕੋਈ ਐਸਾ ਜਿਹੜਾ ਜ਼ਰੀਆ ਜਿਹਦੇ ਨਾਲ ਪੰਜਾਬ ਦੀ ਤਰੱਕੀ ਹੁੰਦੀ ਹੋਵੇ, ਅਸੀਂ ਕੋਈ ਵਾਂਝਾ ਨਹੀਂ ਛੱਡਾਂਗੇ। ਅਸੀਂ ਆਪਣੇ ਵੱਲੋਂ ਬੈਸਟ ਐਫਰਟਸ ਕਰਾਂਗੇ।
ਸਰ ਸਾਬਕਾ ਸਰ ਸਾਬਕਾ ਸਾਬਕਾ CM Channi ਨੇ ਵੀਡੀਓ ਜਾਰੀ ਕਰਕੇ ਕਿਹਾ ਕਿ ਸਾਡੇ ਲੀਡਰਾਂ ਨੂੰ ਗੱਡੀਆਂ ਘੇਰੀਆਂ ਜਾ ਰਹੀਆਂ ਨੇ, ਗੈਂਗਸਟਰਾਂ ਤੋਂ ਧਮਕੀਆਂ ਦਵਾਈਆਂ ਜਾ ਰਹੀਆਂ ਨੇ।
ਮਾਨ ਸਾਹਿਬ, ਵੋਟ ਪਰਸੈਂਟੇਜ ਘਟੀ ਹੈ, ਕਿਵੇਂ ਦੇਖਦੇ ਹੋ?
ਚੰਨੀ ਦਾ ਛੱਡੋ ਯਾਰ, ਚੰਨੀ ਤਾਂ ਕੁਛ ਵੀ ਕਹਿ ਦਿੰਦਾ, ਉਹ ਤਾਂ ਕਹਿੰਦਾ 100-100 ਬੈਲਟ ਪੇਪਰ ਆ ਗਏ ਜੀ, ਕਿੱਥੇ ਆ ਗਏ? ਉਹ ਗੈਰ ਜ਼ਿੰਮੇਵਾਰ ਨੇ, ਉਹ ਤਾਂ ਆਪਣੀ ਹਾਰ ਮੰਨੀ ਜਾਂਦੇ। ਜੇ ਚੰਨੀ ਨੂੰ ਗੈਂਗਸਟਰਾਂ ਦੇ ਫੋਨ ਆ ਰਹੇ ਨੇ ਨਾ, ਤਾਂ ਫਿਰ ਇਹ ਅਕਾਲੀ ਦਲ ਵੱਲੋਂ ਹੋਣੇ, ਕਿਉਂਕਿ ਗੈਂਗਸਟਰਾਂ ਦੀ ਪਾਰਟੀ ਤਾਂ ਉਹ ਬਣ ਗਈ ਜੀ ਅਕਾਲੀ ਦਲ। ਗੈਂਗਸਟਰਾਂ ਨੂੰ ਟਿਕਟਾਂ ਤਾਂ ਉਹ ਦਿੰਦੇ ਨੇ ਜੀ, ਪੁਸ਼ਤ ਪਨਾਹੀਆਂ ਉਹ ਕਰਦੇ ਨੇ। ਅਸੀਂ ਕੋਈ ਗੈਂਗਸਟਰਾਂ ਨਹੀਂ, ਅਸੀਂ ਤਾਂ ਭਰਾਵਾ ਕੰਮਾਂ ਦੇ ਆਧਾਰ 'ਤੇ, ਅਸੀਂ ਤਾਂ ਆਪਦੇ ਵਿਕਾਸ ਦੇ ਕੰਮਾਂ ਦੇ ਆਧਾਰ 'ਤੇ ਵੋਟਾਂ ਮੰਗਣ ਵਾਲੇ ਹਾਂ। ਇਹ ਧਰਮ ਦੇ ਆਧਾਰ 'ਤੇ, ਪੰਥ ਦੇ ਆਧਾਰ 'ਤੇ, ਕਦੇ ਕਿਸੇ ਜਾਤੀ।